ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਮੇਂ ਨੇ ਆਪਣੀ ਰਫ਼ਤਾਰ ਬਹੁਤ ਫੜੀ ਹੋਈ ਆ, ਆਪਾਂ ਥੋੜਾ ਸਲੋ ਚੱਲ ਰਹੇ ਆ।
ਤੇ ਚੱਲ ਪਹਿਲਾਂ ਸਭ ਤੋਂ ਪਹਿਲਾਂ ਤਾਂ ਅੱਜ ਕੁਝ ਸਾਨੂੰ ਸੁਣਾ ਦੇ। ਅੱਛਾ,
ਕਹਿੰਦਾ ਹਰ ਵਾਰ ਆਪ ਲੜ ਕੇ ਕਸੂਰਵਾਰ ਮੈਨੂੰ ਸਾਬਤ ਕਰਦੇ, ਸੱਜਣ ਬੜਾ ਚਲਾਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੈਪੀ ਪੇਸੀ ਤੇ ਮੇਰੇ ਨਾਲ ਮੇਰਾ ਵੱਡਾ ਵੀਰ ਕੈਮਰਾਮੈਨ ਬੂਟਾ ਲਸਾੜਾ। ਤੇ ਅੱਜ ਅਸੀਂ ਆਪਣੇ ਨਵੇਂ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਤੇ ਪਿਛਲੀ ਵਾਰ ਬਹੁਤ ਚੰਗਾ ਰਿਸਪੌਂਸ ਦਿੱਤਾ ਤੁਸੀਂ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਤੇ ਅੱਜ ਵੀ ਉਸੇ ਟੌਪਿਕ ਤੇ ਆਪਾਂ ਵੀਡੀਓ ਬਣਾਵਾਂਗੇ, ਰਾਹ ਜਾਂਦੇ ਕਿਸੇ ਵੀਰ ਨੂੰ ਆਪਾਂ ਰੋਕਾਂਗੇ ਤੇ ਦੇਖਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ ਮਿਲਦਾ ਹਨਾ। ਤੇ ਬਣੇ ਰਹੋ ਸਾਡੇ ਨਾਲ ਸਾਡੇ YouTube channel PB 55 ਵਾਲੇ। ਤੇ ਧੰਨਵਾਦ। ਬਹੁਤ ਚੱਲ ਰਿਹਾ ਹਨਾ, ਬਹੁਤ ਆਵਾਜਾਈ ਹੈ ਰੋਡ ਦੇ ਉੱਪਰ ਤੇ ਕੋਈ ਮੋਟਰਸਾਈਕਲ ਵਾਲਾ ਤਾਂ ਹਾਲੇ ਤੱਕ ਦਿਖਿਆ ਨਹੀਂ ਹੈਗਾ। ਦੇਖਦੇ ਹਾਂ ਬਾਕੀ ਕਿੱਦਾਂ ਦਾ ਐਕਸਪੀਰੀਅੰਸ ਬਣਦਾ ਆਪਣਾ। ਤੇ ਬਣੇ ਰਹੋ ਸਾਡੇ YouTube channel ਦੇ ਉੱਤੇ। ਜ਼ਿਆਦਾ ਰੋਡ ਚੱਲਦਾ ਹਨਾ ਪਹਿਲਾਂ ਵਾਲੇ ਨਾਲੋਂ, ਆਵਾਜਾਈ ਬਹੁਤ ਆ ਇਹਦੇ ਉੱਤੇ। ਇਧਰੋਂ ਦੇਖੀ ਜੇ ਇਧਰੋਂ ਕੋਈ ਆ ਗਿਆ, ਇਧਰੋਂ ਆ ਜਾ, ਆ ਇੱਧਰ ਆ, ਦਿਖਾ ਵੀਰ ਨੂੰ ਰੋਕਦੇ ਆ। ਲਾਇਬ੍ਰੇਰੀ ਸਾਈਡ ਤੇ ਲੈ ਓਏ, ਇਹਦਾ ਆਪਣਾ ਹੀ ਬੰਦਾ ਨਿਕਲਿਆ ਆ। ਉਹ ਆ ਕੀ ਹਾਲ ਆ?
ਹੋਰ ਕੀ ਕਰਨ ਲੱਗਿਆ ਤੁਸੀਂ?
ਆਪਣਾ ਬੰਦਾ ਹੀ ਨਿਕਲਿਆ। ਬਸ ਅਸੀਂ ਅਣਜਾਣ ਲੋਕਾਂ ਨੂੰ ਰੋਕ ਕੇ ਉਹਨਾਂ ਦਾ ਪੋਡਕਾਸਟ ਕਰਦੇ ਆ ਤੇ ਆਪਣਾ ਬੰਦਾ ਨਿਕਲਿਆ ਵੀਰ।
ਅੱਛਾ,
ਤੇ ਆ ਜਾ ਮੜਿਆ, ਤੂੰ ਤਾਂ ਇਹਦਾ ਧੱਕੇ ਨਾਲ ਰੋਕ ਲਾਂਗੇ ਆਪਾਂ, ਕੋਈ ਚੱਕਰ ਨਹੀਂ ਹੈਗਾ ਹਨਾ। ਇਹਨੂੰ ਨਹੀਂ ਕਹਿਣਾ ਹੈਗਾ ਵੀ ਤੇਰੇ ਕੋਲ ਟਾਈਮ ਹੈਗਾ ਕਿ ਨਹੀਂ ਹੈਗਾ। ਆ ਮੜਿਆ, ਤੇਰੇ ਨਾਲ ਗੱਲ ਕਰਨੀ ਓਏ, ਥੱਲੇ ਆ। ਆਇਆ ਪੁੱਤ ਤੂੰ ਵੀ। ਪਿਛਲੀ ਵਾਰ ਤਾਂ ਆਪਾਂ ਨੂੰ ਹਨਾ ਕੁਰਸੀਆਂ ਮਿਲ ਗਈਆਂ ਸੀ ਬਿਠਾਉਣ ਵਾਸਤੇ, ਤੇ ਅੱਜ ਆਪਣੇ ਕੋਲ ਫਿਲਹਾਲ ਤਾਂ ਕੁਛ ਨਹੀਂ, ਜ਼ਿਆਦਾ ਗੱਡੀ 'ਚ ਬੈਠ ਸਕਦੇ ਆ, ਪਰ ਨਹੀਂ ਮੈਂ ਕਿਹਾ ਵੀ ਨਹੀਂ ਗੱਡੀ ਦੇ ਵਿੱਚ ਲੋਡ ਨਹੀਂ ਆਉਣਾ ਹੈ ਕੰਮ। ਤੇ ਆਪਾਂ ਉਹ ਦੇਖੋ ਸੀਟਾਂ ਬਣਾਈਆਂ, ਅੱਜ ਤੁਹਾਨੂੰ ਦਿਖਾਈਏ। ਆਇਆ ਅੱਗੇ ਹੋ ਜੋ ਕੈਮਰਾਮੈਨ ਜੀ, ਦਿਖਾਓ। ਉਹ ਦੇਖੋ ਸੀਟਾਂ ਬਣੀਆਂ। ਅੱਜ ਇਹੀ ਆਪਣੀਆਂ ਕੁਰਸੀਆਂ ਨੇਗੀਆਂ ਵੀਰੇ। ਠੀਕ ਹੈ, ਤੂੰ ਤਾਂ ਆਪਣਾ ਬੰਦਾ, ਜੇ ਕੋਈ ਬਾਹਰਲਾ ਹੁੰਦਾ ਆਪਾਂ ਜ਼ਿਆਦਾ ਰਿਕੁਐਸਟ ਕਰ ਲੈਂਦੇ ਆ ਨਾ, ਮਿਹਨਤ ਤਰਲਾ ਕਰ ਲੈਂਦੇ ਵੀ ਵੀਰੇ ਕੋਈ ਗੱਲ ਨਹੀਂ ਹਨਾ। ਤੇ ਆਪਣਾ ਬੰਦਾ ਜਿੱਥੇ ਮਰਜ਼ੀ ਬਿਠਾ ਲਈਏ। ਬੈਠ ਤੂੰ ਤਾਂ ਮੇਰੇ ਹਿਸਾਬ ਨਾਲ ਤਾਂ ਬਹੁਤ ਬੈਸਟ ਆ ਕੰਮ, ਓਕੇ ਆ। ਤੇ ਹਾਂਜੀ, ਸੀਟਾਂ ਤਿਆਰ ਨੇਗੀਆਂ ਆਪਣੀਆਂ ਤੇ ਕਰਦੇ ਆ ਵੀਰ ਨਾਲ ਗੱਲਬਾਤ। ਪਹਿਲਾਂ ਤਾਂ ਆਪਾਂ ਮਾਫੀ ਚਾਹੁੰਦੇ ਇਹਨਾਂ ਤੋਂ, ਇਹ ਬੱਚਾ ਨਾਲ ਆ। ਤੇ ਇੱਧਰ ਵੀਰ ਕਿੱਧਰ ਚੱਲੇ ਸੀਗੇ ਆਪਾਂ?
ਬਸ ਇੱਥੇ ਛੁੱਟੀ ਦੀ ਅੱਜ, ਮੈਂ ਕਿਹਾ ਚੱਲ ਜਵਾਕਾਂ ਨੂੰ ਗੇੜਾ ਗੂੜਾ ਕਢਾ ਲਿਆਉਣੇ ਆ।
ਚਲੋ ਕੋਈ ਨਹੀਂ ਪੁੱਤ, 10-15 ਮਿੰਟ ਆਪਾਂ ਗੱਲਬਾਤ ਕਰਨੀ ਹੈ, ਠੀਕ ਆ, ਫਿਰ ਚੱਲ ਜਾਣਾ। ਓਕੇ, ਕੀ ਨਾਮ ਹੈ ਤੁਹਾਡਾ?
ਰਵਨੀਤ।
ਵੈਰੀ ਗੁੱਡ। ਕਿਹੜੀ ਕਲਾਸ ਚ ਪੜ੍ਹਦੇ ਪੁੱਤ?
ਫੋਰਥ ਚ।
Very good, very good. ਤੇ ਹਾਂਜੀ ਆਪਾਂ ਕਰਦੇ ਆ ਵੀਰੇ ਨਾਲ ਗੱਲਬਾਤ। ਤੇ ਬੈਠੋ ਵੀਰੇ ਹਨਾ, ਬੈਠ ਪੁੱਤ।
ਤੇ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਕੁਦਰਤੀ ਮਿਲਿਆ ਆਪਣਾ ਵੱਡਾ ਬਾਈ ਆ ਤੇ
ਤੇ
ਇਹ ਦਿਹਾੜਾ ਤੇ ਐਸੇ ਨਾ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਅਸੀਂ ਦੋਨੋਂ ਇਕੱਠੇ ਹੀ ਪੜ੍ਹਿਆ, ਕਲਾਸਮੇਟ ਆ ਹਨਾ, ਤੇ ਬਹੁਤ ਵਧੀਆ ਸਾਡੀ ਬੌਂਡਿੰਗ ਹੈਗੀ ਵੀ ਆ ਤੇ ਸੀ ਨਹੀਂ ਮੈਂ ਕਹਿੰਦਾ ਹੈਗੀ ਵੀ ਆ। ਤੇ ਕੁਛ ਸਾਡੇ ਮਤਭੇਦ ਹੈਗੇ ਨੇਗੇ, ਯਾਰੀ ਦੋਸਤੀ ਪੱਕੀ ਆ ਪਰ ਮਤਭੇਦ ਦੇ ਵਿੱਚ ਥੋੜਾ ਜਿਹਾ ਹੈਗਾ, ਤੇ ਉਦਾਂ ਸਾਡੀ ਯਾਰੀ ਪੱਕੀ ਆ। ਤੇ ਹੋਰ ਵੀਰੇ, ਹੋਰ ਸੁਣਾਓ ਕੀ ਗੱਲਬਾਤ ਆ?
ਵਧੀਆ ਵਧੀਆ ਵੀਰੇ, ਵਧੀਆ। ਹੋਰ
ਤੇ ਕਿਵੇਂ ਲੰਘ ਰਹੀ ਹੈ ਤੇਰੀ ਲਾਈਫ?
ਵਧੀਆ ਚੱਲ ਰਹੀ ਹੈ ਯਾਰ, ਨਜ਼ਾਰੇ ਲੈਂਦੇ ਆ, ਲਾਈਫ ਲੰਗੀ ਆ।
ਵੈਸੇ ਤਾਂ ਮੈਨੂੰ ਪਤਾ ਸਾਰਾ ਕੁਝ, ਤੁਹਾਡੇ ਸਾਹਮਣੇ ਪੁੱਛਦਾ ਮੈਂ।
ਹਾਂ ਹਾਂ ਨਾ, ਵਧੀਆ ਨਜ਼ਾਰੇ ਲੈਂਦੇ ਯਾਰ, ਕੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ, ਤੇ ਵੀਰਿਆ ਲਿਖਦਾ ਵੀ ਬਹੁਤ ਕੁਝ ਆ ਹਨਾ, ਦੇਖਦੇ ਰਹਿੰਦੇ ਆਪਾਂ ਤੇ ਇੰਸਟਾਗ੍ਰਾਮ ਤੇ ਪਾਉਂਦਾ ਵੀ ਹੁੰਦਾ ਵੀਡੀਓ ਹਨਾ। ਤੇ ਚੱਲ ਪਹਿਲਾਂ ਸਭ ਤੋਂ ਪਹਿਲਾਂ ਤਾਂ ਅੱਜ ਕੁਝ ਸਾਨੂੰ ਸੁਣਾ ਦੇ ਹਨਾ, ਬਾਕੀ ਫੇਰ ਗੱਲਾਂ ਬਾਤਾਂ ਕਰਦੇ ਆਪਾਂ।
ਕੱਢ ਜਾ, ਮੈਨੂੰ ਵੈਸੇ ਹੀ ਯਾਦ ਨਹੀਂ ਹੈਗਾ, ਲਿਖ ਕੇ ਰੱਖਿਆ, ਸੁਣਾ ਦੇਣਾ।
ਕੋਈ ਗੱਲ ਨਹੀਂ, ਦੇਖ ਲੈ। ਹਾਂ, ਰਾਣਾ ਗਿੱਲ। ਤੇ ਬਹੁਤ ਸਮਾਂ ਅਸੀਂ ਇਕੱਠੇ ਨੇ ਹਨਾ, ਬਹੁਤ ਇੰਜੋਏ ਕਰਿਆ।
ਚੱਲ ਹੈ,
ਟਾਈਮ ਟਾਈਮ ਦੀਆਂ ਗੱਲਾਂ ਨੇ, ਹੁਣ ਰਸਤੇ ਚਲੋ ਸਮੇਂ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਹੁੰਦਾ ਨਾ ਸਭ ਪਾਸੇ। ਸੁਣਾਓ।
ਚੱਲ ਮੈਂ ਸੁਣਾਉਣ ਲੱਗਾ।
ਹਾਂਜੀ,
ਕਹਿੰਦੀ ਬੋਲਣ ਦਾ ਚੱਜ ਨਹੀਂ, ਸੌਰੀ ਦੁਬਾਰਾ ਸੁਣਾਉਣਾ। ਕਹਿੰਦਾ ਬੋਲਣ ਦਾ ਚੱਜ ਨਹੀਂ, ਕਹਿੰਦੀ ਦਿਲ ਸਾਫ਼ ਆ ਮੇਰਾ।
ਕੋਈ ਅੱਛਾ,
ਕਹਿੰਦਾ ਹਰ ਵਾਰ ਆਪ ਲੜ ਕੇ ਕਸੂਰਵਾਰ ਮੈਨੂੰ ਸਾਬਤ ਕਰ ਦੇ, ਸੱਜਣ ਬੜਾ ਚਲਾਕ ਆ ਮੇਰਾ। ਕਹਿੰਦਾ ਪਿਆਰ ਨਾਲ ਬੋਲੇ ਤਾਂ ਬੰਦਾ ਸਭ ਹਾਰਾਂ ਜਰ ਲੇ, ਪਰ ਕਹਿੰਦਾ ਇਹ ਜਨਾਨੀ ਜਾਤ ਆ, ਇਹ ਜੀਭ ਤੇ ਕਾਬੂ ਕਿਵੇਂ ਕਰ ਲੇ।
ਸਹੀ ਗੱਲ ਹੈ ਯਾਰ।
ਕਹਿੰਦਾ ਬੇਮਤਲਬ ਦੇ ਕਲੇਸ਼ ਸੋਹਣੇ ਰਿਸ਼ਤੇ ਖਾ ਜਾਂਦੇ ਆ, ਫਿਰ ਵਾਲੇ ਹੱਸਦੇ ਚਿਹਰਿਆਂ ਵਾਲੇ ਵੀ ਰੋਂਦਿਆਂ ਜਾ ਜਾਂਦੇ ਆ। ਸਮਾਂ ਚੰਗਾ ਲੰਘ ਜੇ ਜੇ ਬੰਦਾ ਸਬਰ ਦਾ ਘੁੱਟ ਭਰ ਲੇ। ਕਹਿੰਦਾ ਪਰ ਇਹ ਜਨਾਨੀ ਜਾਤ ਆ, ਇਹ ਜੀਭ ਤੇ ਕਾਬੂ ਕਿਵੇਂ ਕਰ ਲੇ।
ਕਿਵੇਂ ਕਰ ਲਈ ਦੇਖ ਲੈ।
ਹਾਂ ਬਸ
ਨਹੀਂ ਬਹੁਤ ਵਧੀਆ, ਬਹੁਤ ਵਧੀਆ। ਹਾਂ
ਯਾਰ, ਥੋੜੇ ਫੁਰਨੇ ਆ ਬਸ, ਆਪਦੇ ਫੋਰੀ ਜਾਂਦੇ ਆ, ਹੋਰ ਤਾਂ ਕੁਛ ਨਹੀਂ ਹੈਗਾ ਤੇ।
ਨਹੀਂ ਬਹੁਤ ਵਧੀਆ ਲੱਗਿਆ ਯਾਰ, ਮੈਨੂੰ ਤਾਂ ਲੱਗਿਆ ਨਹੀਂ ਤੇਰੇ ਥੋੜੇ ਫੁਰਨੇ ਵਾਲਾ ਤਾਂ ਕੰਮ ਹੈ ਨਹੀਂ, ਇਹ ਤਾਂ ਕੀੜਾ ਵੱਡਾ ਹੀ ਆ ਹਨਾ ਬੂਟੇ।
ਹਾਂ ਨਹੀਂ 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 ਨਹੀਂ, ਕੀੜਾ ਕੂੜਾ ਤਾਂ ਨਹੀਂ, ਬਸ
ਤੇ ਕੈਮਰਾਮੈਨ ਬੂਟਾ ਲਸਾੜਾ ਮੇਰਾ ਵੱਡਾ ਬਾਈ ਹਨਾ, ਤੇ ਇਹਦੇ ਨਾਲ ਵੀ ਮੈਂ ਤੁਹਾਨੂੰ ਕੋਈ ਨਹੀਂ ਇਹਦੇ ਨਾਲ ਵੀ ਮੁਲਾਕਾਤ ਕਰਵਾਉਣੀ ਆ। ਪਿਛਲੇ ਪੋਡਕਾਸਟ ਦੇ ਵਿੱਚ ਵੀ ਆਪਾਂ ਰਹਿ ਗਏ ਸੀਗੇ ਹਨਾ, ਤੇ ਵੀਰ ਨਾਲ ਵੀ ਮੁਲਾਕਾਤ ਕਰਾਉਣੇ ਆ। ਇਹ ਵੀ ਲਿਖ ਲੈਂਦਾ ਕਹਿੰਦੇ,
ਹਾਂ, ਸਾਰੀ ਲਿਖੀ ਜਾਂਦੇ। ਤੈਨੂੰ ਦੇਖ ਹੀ ਲੱਗਿਆ ਭਰਾਵਾ ਲਿਖਣ,
ਇਹ ਲਿਖ ਕੇ ਪਾੜ ਦਿੰਦਾ, ਪਰ ਇਹ ਲਿਖ ਕੇ ਪਾੜ ਦਿੰਦਾ। ਹਾਂ, ਇਹ ਸੁਣਾਉਂਦਾ ਨਹੀਂ ਹੈਗਾ, ਪਾੜ ਦਿੰਦਾ ਇਹ।
ਲਿਖ ਕੇ ਲਿਖ ਕੇ ਪਾੜ ਦਿੰਦਾ, ਆਪ ਨੂੰ ਸਮਝ ਨਹੀਂ ਆਉਂਦਾ ਫਿਰ।
ਹਾਂ, ਤੇ ਚਲੋ ਵਧੀਆ ਹਨਾ, ਬਹੁਤ ਟਾਈਮ ਅਸੀਂ ਇਕੱਠੇ ਰਹੇ ਆ। ਬੂਟਾ ਚਲੋ ਨਾਲ ਹੁਣ ਵੀ ਨਾਲ ਹੀ ਆ।
ਮੈਂ ਦੇਖਿਆ ਤੁਹਾਡਾ ਉਹਦੇ ਜਿਹੜਾ ਪੋਡਕਾਸਟ ਬਣਾਇਆ ਤੇ ਮੈਨੂੰ ਸੋਹਣਾ ਲੱਗਿਆ, ਵਧੀਆ ਸੀਗਾ।
ਤੇ ਚਲੋ ਹਾਂ, ਧੰਨਵਾਦ ਵੀਰੇ। ਕੋਈ ਨਹੀਂ, ਯਾਰਾਂ ਦੋਸਤਾਂ ਦੇ ਕੋਲੋਂ ਹੌਸਲਾ ਮਿਲਦਾ ਹੁੰਦਾ ਹਨਾ।
ਨਹੀਂ ਚੰਗਾ ਲੱਗਿਆ, ਮੇਰਾ ਤਾਂ ਆਪ ਮੇਰਾ ਵੀ ਦਿਲ ਕਰਦਾ ਤੁਹਾਡੀ ਟੀਮ ਦਾ ਹਿੱਸਾ ਬਣਾਂਗੇ ਕਦੇ, ਠੀਕ ਰਿਹਾ ਨਾ।
ਤੇ ਵੈਰੀ ਗੁੱਡ। ਹਾਂ ਨਹੀਂ ਨਹੀਂ ਕੋਈ ਨਹੀਂ, ਨਾਲ ਆ ਭਰਾ, ਆਪਾਂ ਇਕੱਠੇ ਹੀ ਆ ਸਾਰੇ, ਕੋਈ ਗੱਲ ਨਹੀਂ।
ਹਾਂ
ਤੇ ਵਧੀਆ ਚੱਲੀ ਜਾਂਦਾ ਹਨਾ ਸਾਰਾ। ਆਪਾਂ ਕੋਈ ਨਹੀਂ, ਕਿਸੇ ਟਾਈਮ ਆਪਾਂ ਸਾਰੇ ਯਾਰ ਦੋਸਤ ਇਕੱਠੇ ਹੋਵਾਂਗੇ ਹਨਾ, ਜਿੰਨੇ ਵੀ ਹੈਗੇ ਸੀ ਜਿਵੇਂ ਹਨਾ।
ਹਾਂ, ਹੌਲੀ ਹੌਲੀ ਜੋੜ ਲਾ ਕੁਛ ਐਦਾਂ ਗੱਲ।
ਹਾਂ, ਹੁਣ ਜਿਵੇਂ ਲੱਖਾ ਸਾਹਿਬ ਨਾਲ ਵੀ ਮੁਲਾਕਾਤ ਕਰਾਈ ਆਪਾਂ ਨੇ ਹਨਾ, ਤੇ ਲੱਖਾ ਹੋ ਗਿਆ ਹਨਾ, ਤੇ ਹੋਰ ਵੀ ਚੱਲ ਜਿਹੜੇ ਹੈਗੇ ਨੇ ਆਪਣੇ ਹੁੰਦੇ ਸੀ ਉਸ ਟਾਈਮ ਆਪਾਂ ਸਟੱਡੀ ਟਾਈਮ ਹਨਾ, ਤੇ ਵਧੀਆ ਇੰਜੋਏ ਕਰਿਆ ਹਨਾ।
ਹਾਂ
ਫਿਰ ਹੌਲੀ ਹੌਲੀ
ਹਾਂ, ਸਾਰੇ ਯਾਰ ਆਪੋ ਆਪਣੇ ਕੰਮਾਂ 'ਚ ਪੈ ਗਏ ਨਾ, ਕਿਹੜਾ ਕਿਤੇ ਮਿਲਦੇ ਆ। ਜੇ ਹੋਵੇ ਸਬੱਬ ਕਿਤੇ ਨਾ, ਜੇ ਸਾਰੇ ਆਪਾਂ ਜਿਹੜੇ ਇਕੱਠੇ ਪੜ੍ਹਦੇ ਰਹੇ ਆ ਕਿਤੇ ਇਕੱਠੇ ਹੋਈਏ, ਉਦੋਂ ਕੋਈ ਗੱਲਬਾਤ ਹੋਵੇ ਨਾ, ਵਧੀਆ ਹੋਊਗਾ।
ਹਾਂ ਨਹੀਂ ਕਰਾਂਗੇ ਆਪਾਂ, ਪਰਮਾਤਮਾ ਨੇ ਚਾਹਿਆ ਤਾਂ ਆਪਾਂ ਕਦੇ ਜ਼ਰੂਰ ਬੈਠਾਂਗੇ ਕਿਸੇ ਟਾਈਮ ਹਨਾ।
ਹੂੰ ਹੂੰ
ਤੇ ਹੋਰ ਸੁਣਾ ਵੀਰੇ ਕੋਈ ਗੱਲਬਾਤ?
ਬਹੁਤ ਵਧੀਆ ਵਧੀਆ ਵੀਰੇ, ਸੁਣਾਉਣਾ ਤਾਂ ਬਸ ਓਕੇ ਰਿਪੋਰਟਾਂ। ਤੂੰ ਦੱਸ ਕਿਵੇਂ ਚੱਲਦੇ ਵਾ?
ਹੁਣ ਆਪਣੇ ਯਾਰ ਹੁਣ ਆਇਆ ਚੱਕਰ ਪਤਾ ਕੀ ਆ, ਹੁਣ ਆਪਣਾ ਬੰਦਾ ਸਾਰਾ ਕੁਝ ਜਾਣਦੇ, ਹੁਣ ਕਿਹਨੂੰ ਕੀ ਪੁੱਛੀਏ ਇਹਨੂੰ
ਨਾ ਨਾ, ਜੋ ਦਿਲ ਕਰਦਾ ਪੁੱਛ ਲੈ ਤੈਨੂੰ।
ਕਿ ਨਹੀਂ। ਹਾਂ ਨਹੀਂ ਵੈਸੇ ਵੀ ਚੱਲ, ਤੇ ਕੋਈ ਸੁਣਾ ਦੇ ਵੀਰੇ ਕੋਈ ਕਿਵੇਂ ਜਿਵੇਂ ਸਮਾਜਿਕ ਤੌਰ ਤੇ ਕੋਈ ਸੁਣਾ ਦੇ ਹਨਾ, ਜੋ ਕੋਈ ਵਿਚਰ ਰਿਹਾ ਕੋਈ ਗੱਲਬਾਤ ਕੋਈ ਸ਼ੇਅਰ ਕਰਦੇ ਸਾਡੇ ਨਾਲ, ਤੇਰੇ ਮਨ ਦਾ ਕੋਈ ਫੁਰਨਾ ਹਨਾ, ਜਿਵੇਂ ਵੀ ਆ।
ਨਹੀਂ ਬਸ ਓਕੇ ਯਾਰ, ਚੱਲੀ ਜਾਂਦਾ ਸਭ ਆਪਦੇ।
ਸਾਡੀ ਵੀਡੀਓ ਲੰਬੀ ਹੋ ਜੂ ਥੋੜੀ ਜਿਹੀ, ਹੋਰ ਕੀ ਆ।
ਨਹੀਂ, ਵੀਡੀਓ ਲੰਬੀ ਦਾ ਨਹੀਂ ਕੋਈ ਚੱਕਰ, ਬਸ ਚੱਲ ਰਿਹਾ ਸਮਾਂ ਲੰਘੀ ਜਾਂਦਾ ਯਾਰ, ਸਮਾਂ ਬਹੁਤ ਸਪੀਡ ਨਾਲ ਲੰਘ ਰਿਹਾ, ਸਮੇਂ ਦਾ ਨਹੀਂ ਕੋਈ।
ਹਾਂ
ਤੂੰ ਸੋਚ ਕੇ ਦੇਖ ਨਾ ਵੀ ਦਿਨ ਲੱਗਦਾ ਤਾਂ ਇਦਾਂ ਜਿਵੇਂ ਆਪਾਂ ਥੋੜਾ ਟਾਈਮ ਪਹਿਲਾਂ ਪੜ੍ਹਦੇ ਹੁੰਦੇ ਸੀਗੇ, ਹੁਣ ਦੇਖ ਲੈ ਮੇਰੀ 10 ਸਾਲ ਦੀ ਕੁੜੀ ਆ।
ਬਿਲਕੁਲ, ਹਾਂ
ਹਾਂ ਹਾਂ,
ਐਵੇਂ ਹੀ ਆ, ਹਲੇ ਕੱਲ ਦੀਆਂ ਗੱਲਾਂ ਨੇ ਹਨਾ।
ਸਮੇਂ ਨੇ ਆਪਣੀ ਰਫ਼ਤਾਰ ਬਹੁਤ ਫੜੀ ਹੋਈ ਆ, ਆਪਾਂ ਥੋੜਾ ਸਲੋ ਚੱਲ ਰਹੇ ਆ, ਆਪਾਂ ਨੂੰ ਐ ਲੱਗ ਰਿਹਾ ਨਾ ਆਪਣੀ ਜ਼ਿੰਦਗੀ ਬੀਤ ਰਹੀ ਆ, ਬਹੁਤ ਜਲਦੀ ਬੀਤ ਰਹੀ ਆ।
ਇਹ ਵੀਰੇ ਸੁਪਨਾ ਇੱਕ ਹਨਾ, ਉਹ ਬਾਣੀ ਦੇ ਵਿੱਚ ਵੀ ਆਉਂਦਾ ਹਨਾ, ਸੁਪਨੇ ਜਿਉਂ ਸੰਸਾਰ ਹਨਾ, ਕੋਈ ਇਦਾਂ ਦਾ ਹੈਗਾ ਹਨਾ, ਵੀ ਇਹ ਸੁਪਨਾ ਹੀ ਹੈ ਇੱਕ।
ਹਾਂ ਹੂੰ ਹਾਂ, ਪਤਾ ਕੀ ਆ, ਕੀ ਲੈਣਾ ਨਾ ਫਾਲਤੂ ਗੱਲ,
ਹਾਂ ਜਿਵੇਂ ਆਪਾਂ ਹਨਾ ਇਹ ਜਦੋਂ ਆਪਾਂ ਜਦ ਵੀ ਐਂਡ ਤੇ ਖਲੋਤੇ ਹੋਵਾਂਗੇ, ਮੰਨ ਲਾ ਆਪਾਂ ਸਟਾਰਟਿੰਗ ਹੁਣ ਆਪਾਂ ਅੱਧ ਵਿਚਾਲੇ ਲਾ ਲਓ ਹਨਾ, ਅੱਧੀ ਉਮਰ ਆਪਣੀ ਨਿਕਲ ਗਈ, ਅੱਧੀ ਰਹਿ ਗਈ, ਤੇ ਜਦੋਂ ਆਪਾਂ ਐਨ ਐਂਡ ਤੇ ਖੜੇ ਹੋਵਾਂਗੇ ਜਮੀ ਲਾਸਟ ਤੇ, ਜਾਂ ਮੰਨ ਲਓ ਮਰਨ ਕਿਨਾਰੇ ਲਾ ਲਾ, ਤਾਂ ਉਦੋਂ ਆਪਾਂ ਨੂੰ ਪਤਾ ਕੀ ਲੱਗਣਾ, ਇਹ ਸਭ ਕੁਝ ਐ ਲੱਗਣਾ ਵੀ ਇਹ ਸੁਪਨਾ ਤੀ ਤੇ ਹੁਣ ਮੇਰੀ ਅੱਖ ਖੁੱਲ ਗਈ ਹੈ।
ਚੱਕਰ ਪਤਾ ਕੀ ਆ, ਐਂਡ ਪਤਾ ਨਹੀਂ ਨਾ ਜਿਹੜਾ ਗੱਲ ਆ, ਜੇ ਕਿਸੇ ਬੰਦੇ ਨਾਲ, ਹਾਂ ਉਹ ਇਹ ਨਹੀਂ ਪਤਾ ਨਾ, ਹਾਂ ਐਂਡ ਕਦੋਂ ਆ ਜਾਣਾ, ਐਂਡ ਤਾਂ ਕੀ ਪਤਾ ਨਾ।
ਹਾਂ ਹਾਂ ਨਹੀਂ ਜਦੋਂ ਵੀ ਆ ਇਹ ਉਦੋਂ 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 ਮਤਲਬ ਕਿ ਉਦੋਂ ਮੇਰੇ ਕਹਿਣ ਹਾਂ ਆ ਮੇਰੇ ਕਹਿਣ ਦਾ ਮਤਲਬ ਵੀ ਉਦੋਂ ਉਦੋਂ ਦੀ ਐਂਡ ਆ ਹਨਾ, ਉਦੋਂ ਉਦੋਂ ਬਸ ਉਹ ਸੁਪਨਾ ਹੀ ਸੀ, ਉਹ ਸੁਪਨਾ ਖੁੱਲ ਜਾਣਾ ਹੈ, ਸੁਪਨਾ ਹੀ ਚੱਲ ਸੁਪਨਾ ਹੀ ਰਿਹਾ।
ਹੂੰ ਹਾਂ ਹਾਂ, ਜਿਵੇਂ ਮਰਜ਼ੀ ਲਾ ਲਈ ਯਾਰ, ਲਾਈਫ ਛੋਟੀ ਲਾਉਣੀ ਆ ਤਾਂ ਛੋਟੀ ਵੀ ਆ, ਵੱਡੀ ਲਾਉਣੀ ਆ ਤਾਂ ਵੱਡੀ ਵੀ ਬਹੁਤ ਹੈ, ਛੋਟੀ ਵੀ ਨਹੀਂ ਹੈਗੀ ਨਾ ਦੇਖੀ ਜਾਵੇ।
ਤੇ ਵਧੀਆ ਆਪਣਾ ਯਾਰ ਹਨਾ, ਹੱਸ ਖੇਡ ਕੇ ਆਪਦੇ ਪਰਿਵਾਰ ਨਾਲ ਵਧੀਆ ਇੰਜੋਏ ਕਰੋ, ਰਲ ਮਿਲ ਕੇ ਰਹੋ ਹਨਾ।
ਹਾਂ, ਇਹੀ ਦਿੱਕਤ ਆ ਨਾ
ਤੇ ਭੈਣ ਭਾਈਆਂ ਤੋਂ ਉੱਪਰ ਕੋਈ ਰਿਸ਼ਤਾ ਨਹੀਂ ਹੈਗਾ। ਤੇ ਯਾਰੀਆਂ ਦੋਸਤੀਆਂ ਵੀ ਚਲੋ ਵਧੀਆ ਹਨਾ, ਹੁੰਦੇ ਨੇ ਕਈ ਭਰਾਵਾਂ ਵਾਂਗੂ ਨਿਭਾਉਂਦੇ ਨੇ ਹਨਾ, ਪਰ ਯਾਰੀਆਂ ਦੋਸਤੀਆਂ ਵੀ ਕੋਈ ਜ਼ਿਆਦਾ ਅੱਜ ਕੱਲ੍ਹ ਨਹੀਂ ਰਹੀਆਂ ਹਨਾ, ਉਹ ਪਹਿਲਾਂ ਵਾਲੇ ਸਮੇਂ ਵਾਲੀਆਂ ਹਨਾ। ਤੇ ਆਪਦੇ ਪਰਿਵਾਰ ਨਾਲ ਰਹੋ, ਵਧੀਆ ਖੁਸ਼ ਰਹੋ ਹਨਾ, ਤੇ ਕੰਮਕਾਰ ਕਰੋ, ਇੰਜੋਇਮੈਂਟ ਕਰੋ ਆਪਦੀ ਹਨਾ।
ਸਰ, ਪਤਾ ਕੀ ਆ, ਯਾਰ ਦੋਸਤ ਵੀ ਯਾਰ ਫੈਮਿਲੀ ਦਾ ਹਿੱਸਾ ਹੀ ਹੁੰਦੇ ਇੱਕ, ਮਤਲਬ ਇੱਕ ਫੈਮਿਲੀ ਤੋਂ ਲਾ ਲਾ ਜਿਹੜੀ ਆਪਾਂ ਨੂੰ ਆਪਣੇ, ਇੱਕ ਤਾਂ ਫੈਮਿਲੀ ਯਾਰ ਸਭ ਤੋਂ ਪਹਿਲੀ ਫੈਮਿਲੀ ਤਾਂ ਆਪਣੀ ਮਾਂ ਬਣਦੀ ਹੈ, ਜਦ ਆਪਾਂ ਨੂੰ ਜਨਮ ਦੇਤਾ ਉਹਨੇ ਨਾ, ਆਪਣੀ ਮਾਂ ਫੈਮਿਲੀ ਬਣ ਗਈ ਸੀ, ਤੇ ਉੱਥੇ ਆਪਾਂ ਉਹਦੀ ਫੈਮਿਲੀ ਦਾ ਹਿੱਸਾ ਬਣ ਗਏ, ਮਾਂ ਪਿਓ ਤੇ ਯਾਰ ਦੋਸਤ, ਉਹ ਫੈਮਿਲੀ ਜਿਹੜੀ ਆਪਾਂ ਬਣਾਈ ਆਪ ਸਮਾਜ 'ਚ ਵਿਚਰ ਕੇ, ਜਿਵੇਂ ਇਹ ਹਰ ਬੰਦੇ ਨਾਲ ਤਾਂ ਦਿਲ ਮਿਲਦਾ ਨਹੀਂ ਹੁੰਦਾ, ਹਰੇਕ ਬੰਦੇ ਦੇ 4 ਜਾਂ 5 ਹੁੰਦੇ ਨੇ, ਇਦੋਂ ਜ਼ਿਆਦਾ ਨਹੀਂ ਹੁੰਦੇ ਗੇ।
ਹਾਂ,
ਬਸ ਹੈਲੋ ਹਾਈ ਹੋਈ ਜਾਂਦੀ ਹੁੰਦੀ ਹੈ ਨਾ।
ਉਹੀ ਕਹਿੰਦਾ ਵੀ ਜ਼ਿਆਦਾ ਰਿਸ਼ਤੇ ਮਤਲਬ ਕਿ ਜ਼ਿਆਦਾ ਯਾਰੀਆਂ ਦੋਸਤੀਆਂ ਵੀ ਜ਼ਿਆਦਾ ਨਹੀਂ ਕੋਈ ਹੈਗੇ ਹਨਾ ਜਿਹੜੇ ਨਿਭਾ ਰਹੇ ਨੇ ਭਾਈਆਂ ਵਾਂਗੂ, ਆਪਣੇ ਵਿੱਚ ਵੀ ਹੈਗੇ। ਆਪਾਂ ਵੀ ਚਲੋ ਹੁਣ ਤੱਕ ਸਹੀ ਹੋ ਹਨਾ, ਤੇ ਵਧੀਆ ਆਪਣਾ ਹਨਾ। ਯਾਰ ਐ ਆ, ਮਾੜੇ ਸਮੇਂ ਤੇ ਬੰਦਾ ਖੜਨ ਵਾਲਾ ਚਾਹੀਦਾ, ਤੇ ਇਸ ਤੋਂ ਉੱਪਰ ਕੁਛ ਨਹੀਂ ਹੈਗਾ। ਉਹਦੇ ਉੱਪਰ ਕੋਈ ਭਰਾ ਨਹੀਂ ਹੈਗਾ ਤੇ ਕੋਈ ਮਾਂ ਪਿਓ ਨਹੀਂ ਹੈਗਾ ਜਿਹੜਾ ਤੁਹਾਡੇ ਮਾੜੇ ਹਾਲਾਤਾਂ ਦੇ ਵਿੱਚ ਤੁਹਾਡੇ ਨਾਲ ਖੜ ਗਿਆ ਆ ਕੇ ਹਨਾ।
ਯਾਰ ਪਤਾ ਕੀ ਆ, ਬੰਦਾ ਨਾ ਦਿਮਾਗੀ ਮਰੀਜ਼ ਹੋ ਜਾਣਗੇ ਲੋਕ ਜੇ ਯਾਰੀ ਦੋਸਤੀਆਂ ਨਾ ਹੋਣ, ਕਿਉਂਕਿ ਦਿਮਾਗ ਦਿਲ ਯਾਰਾਂ ਦੋਸਤਾਂ ਕੋਲ ਹੀ ਜਾ ਕੇ ਖੁੱਲਣਾ ਨਾ।
ਹਾਂ ਬਿਲਕੁਲ ਬਾਈ,
ਇਹ ਫੈਮਿਲੀ ਨਾਲ ਨਹੀਂ ਖੁੱਲ ਸਕਦੇ ਕੁਝ ਗੱਲਾਂ, ਉਹ ਯਾਰਾਂ ਦੋਸਤਾਂ ਜੇ ਨਹੀਂ ਹੋਣਗੀਆਂ ਤਾਂ ਬੰਦੇ ਪਾਗਲ ਹੋ ਜਾਣਗੇ। ਯਾਰੀ ਦੋਸਤੀ ਵੀ ਬਹੁਤ ਜ਼ਰੂਰੀ ਚੀਜ਼ ਆ।
ਨਹੀਂ ਬਹੁਤ ਵੱਡੀ ਗੱਲ ਕਹੀ ਆ ਤੁਸੀਂ।
ਹੂੰ
ਯਾਰੀ ਦੋਸਤੀ ਬੰਦਾ ਆਪਣੇ ਸਭ ਹਨਾ, ਆਪਣੇ ਆਪਾਂ ਯਾਰ ਹੁਣ ਤੱਕ ਆਪਾਂ ਸਭ ਕੁਝ ਸ਼ੇਅਰ ਕਰਦੇ, ਜਿਹੜੀਆਂ ਗੱਲਾਂ ਮੰਨ ਲਾ ਹੁਣ ਤੂੰ ਆਪਣੇ 'ਚ ਗੱਲਾਂ ਸ਼ੇਅਰ ਹੋਈਆਂ ਨਹੀਂਗੀਆਂ, ਤੇਰੇ ਨਾਲ ਹੋਈਆਂ ਨੇ ਬੂਟੇ, ਆਪਾਂ ਆਪਣੇ ਪਰਿਵਾਰ 'ਚ ਕਰ ਸਕਦੇ ਹਾਂ?
ਹੂੰ ਨਹੀਂ ਕਰ ਸਕਦੇ, ਉਹੀ ਕਹਿਣਾ।
ਨਹੀਂ ਕਰ ਸਕਦੇ ਹੈਗੇ, ਕਦੇ ਵੀ ਨਹੀਂ ਕਰ ਸਕਦੇ ਹੈਗੇ ਆਪਣੇ। ਚਲੋ
ਯਾਰ ਨੂੰ ਮੈਂ ਕਹਿੰਦਾ ਬੰਦੇ ਦੇ ਸਾਰੇ ਭੇਤ ਪਤਾ ਹੁੰਦੇ ਨੇ ਨਾ, ਤਕਰੀਬਨ ਸਾਰੇ ਨਹੀਂ, ਕੁਛ ਹੱਦ ਤੱਕ ਤਾਂ ਪਤਾ ਹੁੰਦੇ ਨੇ।
ਹਾਂ ਬਿਲਕੁਲ, ਉਹ ਕਹਿੰਦੇ ਨਹੀਂ, ਕਹਿੰਦੇ ਵੀ ਜੇ ਕਿਸੇ ਕੋਈ ਦੁਸ਼ਮਣ ਹਨਾ, ਸਭ ਤੋਂ ਵੱਡਾ ਦੁਸ਼ਮਣ ਜੇ ਖਤਰਨਾਕ ਆ, ਹਾਂ ਜੇ ਉਹ ਖਤਰਨਾਕ ਆ ਜਿਹੜਾ ਤੁਹਾਡਾ ਮਤਲਬ ਕਿ ਪਹਿਲਾਂ ਯਾਰ ਸੀਗਾ ਹਨਾ, ਉਹ ਤੋਂ ਵੱਡਾ ਤੁਹਾਡਾ ਕੋਈ ਦੁਸ਼ਮਣ ਨਹੀਂ ਹੈਗਾ, ਕਿਉਂਕਿ ਉਹਨੂੰ ਤੁਹਾਡੇ ਸਾਰੇ ਭੇਦ, ਤੁਹਾਡੇ ਸਾਰੇ ਭੇਦਾਂ ਤੋਂ ਉਹ ਜਾਣੂ ਆ।
ਉਹ ਯਾਰ ਪਹਿਲਾਂ ਯਾਰ ਹੁੰਦਾ ਵੈਸੇ ਯਾਰ। ਵੈਸੇ ਹੂੰ
ਉਹ ਤੁਹਾਨੂੰ ਪਤਾ ਵੀ ਤੁਸੀਂ ਹਨਾ ਕਿੱਧਰ ਨੂੰ ਕੱਟ ਮਾਰਨਾ ਹਨਾ, ਕਿੱਥੋਂ ਯੂ ਟਰਨ ਲੈਣੀ ਹੈ ਹਨਾ, ਉਹਨੂੰ ਸਭ ਕੁਝ ਪਤਾ। ਤੇ ਉਹ ਤੁਹਾਡੇ ਮਤਲਬ ਕਿ ਟਾਂਗੀ ਲਾਊਗਾ ਹੀ ਲਾਊਗਾ ਜੇ ਤੁਹਾਡਾ ਦੁਸ਼ਮਣ ਬਣ ਗਿਆ।
ਵੀਰੇ ਦੁਸ਼ਮਣ ਬਣਦਾ ਹੀ ਉਹੀ ਆ ਜਿਹੜਾ ਪਹਿਲਾਂ ਯਾਰ ਹੁੰਦਾ। ਆਮ ਕਰਕੇ ਬਸ ਮਾੜਾ ਮੋਟਾ ਤੂੰ ਕਿਸੇ ਨਾਲ ਅਣਜਾਣ ਬੰਦੇ ਨਾਲ ਕੀ ਦੁਸ਼ਮਣੀ ਕਰ ਲੇਗਾ, ਅਣਮਟਾ ਬਸ ਗਾਲ ਗੁਲ ਕੱਢ ਕੇ ਨਿੰਗ ਜੂਗਾ ਨਾ। ਤੇ ਹੈ ਤੇ ਰੰਜਿਸ਼ ਤਾਂ ਉਹੀ ਰੱਖੂਗਾ ਜਿਹਦੇ ਨਾਲ ਜਿਹਦੇ ਭੇਤ ਪਤਾ ਹੋਣਗੇ ਨਾ, ਉਹ ਯਾਰ ਦੋਸਤ ਨੂੰ ਪਤਾ ਹੋਣਗੇ।
ਬਿਲਕੁਲ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜਾ ਕੋਈ ਬਗਾਨਾ ਆਪਣੇ ਨਾਲ ਲੱਖ ਮਾੜੀ ਕਰ ਜੇ ਤੇ ਕਿੱਡਾ ਵੀ ਤੁਹਾਡਾ ਨੁਕਸਾਨ ਕਰ ਦੇਵੇ ਉਹ, ਤੇ ਉਹ ਆਪਾਂ ਜਰ ਲਾਂਗੇ। ਉਹ ਐ ਹੁੰਦਾ ਵੀ ਚੱਲ ਕੋਈ ਨਹੀਂ, ਤੇਰੇ ਨਾਲ ਕਰ ਲਾਂਗੇ ਹਿਸਾਬ ਕਿਤਾਬ ਕਿਤੇ, ਜਾਂ ਫਿਰ ਪਰਮਾਤਮਾ ਤੇ ਛੱਡ ਦਿੰਦੇ ਹਨਾ, ਚੱਲ ਕੋਈ ਨਹੀਂ।
ਹਾਂ ਇਹ ਕਿਹੜਾ ਆਪਣਾ।
ਪਰ ਜਦੋਂ ਕੋਈ ਆਪਣਾ ਯਾਰ ਦੋਸਤ ਆਪਣੇ ਨਾਲ ਦਗਾ ਕਰਦਾ ਤਾਂ ਮਾੜੀ ਕਰਦਾ, ਤਾਂ ਉੱਥੇ ਬਾਈ ਬੰਦਾ ਟੁੱਟ ਜਾਂਦਾ।
ਇਹ ਤਾਂ ਹੈ ਵੀਰੇ।
ਉਹ ਚੀਜ਼ ਦੀ ਤਕਲੀਫ ਹੁੰਦੀ, ਚਾਹੇ ਉਹ ਛੋਟਾ ਆਪਣਾ ਥੋੜਾ ਨੁਕਸਾਨ ਕਰਿਆ ਉਹਨੇ, ਯਾਰ ਦੋਸਤ ਨੇ ਥੋੜਾ ਕਰਿਆ, ਉਹ ਚਾਹੇ ਜਮੀ ਖਤਮ ਕਰ ਦੇਵੇ ਹਨਾ, ਤੇ ਉੱਥੇ ਆ ਕੇ ਵੀ ਬੰਦਾ ਹਾਰ ਜਾਂਦਾ,
ਹਾਂ ਸਹੀ ਗੱਲ ਹੈ।
ਬੰਦਾ ਟੁੱਟ ਜਾਂਦਾ ਬਾਈ। ਹੋਰ ਦੱਸੋ ਤੁਸੀਂ ਕੋਈ ਗੱਲਬਾਤ, ਕੋਈ ਕਿੱਸਾ?
ਬਸ ਓਕੇ ਰਿਪੋਰਟ ਹੈ। ਤੁਸੀਂ ਦੱਸੋ ਵੀ ਆਪਣੇ ਯਾਰਾਂ ਦੋਸਤਾਂ 'ਚ ਵਿਚਰਦੇ ਰਹਿੰਦੇ ਹੋ ਸਾਰਿਆਂ 'ਚ, ਪੁਰਾਣਿਆਂ 'ਚ ਕਿ?
ਹਾਂ ਵਧੀਆ, ਤੈਨੂੰ ਮਿਲ ਲਈਦਾ।
ਹਾਂ ਮੈਨੂੰ ਤਾਂ ਮਿਲਦਾ ਨਾ। ਹੋਰ ਨਹੀਂ
ਨਹੀਂ ਬਾਹਲਾ ਗੈਪ ਨਹੀਂ ਪੈਂਦਾ ਹੈਗਾ, ਬੂਟਾ ਚੱਲ ਨਾਲੇ ਆ, ਤੂੰ ਵੀ ਚੱਲ ਨਾਲ ਹੀ ਆ।
ਨਹੀਂ, ਮੇਰਾ ਤਕਰੀਬਨ ਬਸ ਆਹੀ ਇੱਕ ਦੋ ਜਣੇ ਮੇਰੇ ਜਿਹੜੇ ਪੁਰਾਣੇ ਆਪਣੇ ਸਕੂਲ, ਉਹਨਾਂ ਦਾ ਲਿੰਕ ਟੁੱਟਿਆ ਹੋਇਆ ਮੇਰੇ, ਸਾਰੇ ਤਾਂ ਨਹੀਂ ਜਣੇ।
ਹਾਂ ਆ ਸਕੂਲ ਵਾਲਾ ਤਾਂ ਚਲੋ ਕੋਈ ਨਹੀਂ, ਆਪਾਂ ਤਾਂ ਵੈਸੇ ਹਫ਼ਤੇ ਬਾਅਦ ਮਿਲ ਲਈਏ ਚਾਹੇ ਰੋਜ਼ ਮਿਲ ਲਈਏ ਹਨਾ, ਤੇ ਚੱਲੀ ਜਾਂਦਾ ਲੱਖਾ ਯਾਰ ਆਪਣਾ ਹਨਾ।
ਚਾਹੇ ਹਫਤੇ ਆ ਹਾਂ
ਤੇ ਉਹਦੀ ਯਾਰੀ ਵੀ ਨਹੀਂ ਭੁੱਲਦੀ ਹੈਗੀ ਹਨਾ। ਉਹਨੂੰ ਕਿਸੇ ਦਿਨ ਲੈਣਾ ਪੋਡਕਾਸਟ ਦੇ ਵਿੱਚ।
ਲੱਖੇ ਦੀ ਗੱਲ।
ਮੈਂ ਤੁਹਾਨੂੰ ਦੱਸ।
ਹਾਂ, ਲੱਖੇ ਦੀ ਚੱਲ ਮੈਂ ਵੀ ਦੱਸ ਦਿੰਦਾ। ਮੈਂ ਕਿ ਬੱਸ ਸਟੈਂਡ ਦੇ ਉੱਤੇ ਖੜ ਗਿਆ ਪੈਲ, ਮੈਂ ਇਹਨੂੰ ਲੱਖੇ ਨੂੰ ਫੋਨ ਕਰਿਆ। ਮੈਂ ਵੀ ਲੱਖੇ ਮੈਂ ਜਾਣਾ ਯਾਰ, ਇੱਕ ਕੰਪਲੀਟ ਕਰਨੀ ਆ ਫਗਵਾੜੇ ਤੇ ਵੀ ਇੱਕ ਕਰਨੀ ਆ ਮੈਂ ਬੰਗਾ ਨਵੇਂ ਸ਼ਹਿਰ ਕੋਲੇ, ਵੀ ਕਿੱਧਰ ਨੂੰ ਜਾਵਾਂ? ਇਹ ਕਹਿੰਦਾ ਮੈਨੂੰ ਤੂੰ ਐਂ ਕਰ ਜਲੰਧਰ ਵਾਲੀ ਬੱਸ ਛੱਡ। ਮੈਂ ਕਿਹਾ ਤੂੰ ਮੇਰੀ ਗੱਲ ਸੁਣ, ਰੁਕ ਜਾ, ਵੀ ਤੂੰ ਜਲੰਧਰ ਛੱਡ, ਮੈਂ ਪੈਲੋਂ ਕਿੱਥੇ ਨੂੰ ਚੜ੍ਹਾਂ? ਮੈਨੂੰ ਤਾਂ ਇਹ ਨਹੀਂ ਪਤਾ ਵੀ ਜਲੰਧਰ ਉਰੋਂ ਮੈਂ ਬੱਸ ਮਲੇਰਕੋਟਲੇ ਨੂੰ ਚੜ੍ਹਾਂ ਜਾਂ ਖੰਨੇ ਨੂੰ ਚੜ੍ਹਾਂ, ਮੈਨੂੰ ਨਹੀਂ ਪਤਾ, ਮੈਂ ਤਾਂ ਕਦੇ ਨਿਕਲਿਆ ਹੀ ਨਹੀਂ ਬਾਹਰ। ਇਹਨੇ ਫਿਰ ਇਹ ਹੱਸਣ ਲੱਗ ਗਿਆ, ਮੈਨੂੰ ਕਹਿੰਦਾ ਤੂੰ ਐਦਾਂ ਕਰ, ਇੱਥੋਂ ਲੁਧਿਆਣੇ ਨੂੰ ਆ ਜਾ, ਲੁਧਿਆਣੇ ਫਗਵਾੜੇ ਚੜ੍ਹ ਜੀਂ, ਪਹਿਲਾਂ ਫਗਵਾੜੇ ਕੰਪਲੀਟ ਕਰ, ਉਦੋਂ ਬਾਅਦ ਮੈਨੂੰ ਦੱਸ ਦੀਂ, ਉੱਥੋਂ ਤੈਨੂੰ ਮੈਂ ਬੰਗਾ ਨੂੰ ਚਾੜ੍ਹ ਦੂੰਗਾ, ਮੈਨੂੰ ਦੱਸ ਦੂੰ। ਫਿਰ ਇਹਨੇ ਮੈਨੂੰ ਉੱਥੋਂ ਰਾਹ ਪਾ ਦੀ। ਹੁਣ ਮੈਂ ਸਾਰਾ ਪੰਜਾਬ ਦਾ, ਮੈਨੂੰ ਕੱਲਾ ਪਿੰਡ ਪਿੰਡ ਵੀ ਪੁੱਛ ਲਾ ਵੀ ਕਿੱਥੇ।
ਨਹੀਂ, ਉਹਦੇ ਕੋਲ ਵੀ ਪਹਿਲਾਂ ਸਾਰੀ ਰਿਪੋਰਟ ਹੁੰਦੀ ਸੀਗੀ ਸਾਰੀ। ਤੇ ਕੋਈ ਬੱਸ ਦਾ ਪਤਾ ਕਰਨਾ, ਉਹਨੇ ਫੋਨ ਕਰੀਦਾ ਸੀਗਾ। ਹਾਂ, ਤਾਜਾ ਸਾਡਾ ਉਸਤਾਦ ਤਾਜਾ, ਇਹ ਨਾਲ ਵੀ ਗੱਲਬਾਤ ਕਰਨੀ ਆ ਕਿਸੇ ਟਾਈਮ। ਤੇ ਲੱਖੇ ਨਾਲ ਤਾਂ ਆਪਣੀ ਇੰਨੀ ਕੁ ਬੌਂਡਿੰਗ ਆ, ਮੇਰੇ ਫੋਨ ਤੇ ਹੁਣ ਵੀਡੀਓ ਬਣ ਰਹੀ ਆ, ਨਹੀਂ ਮੈਂ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਕਾਲ ਲਾ ਕੇ ਦਿਖਾਉਂਦਾ ਤੁਹਾਨੂੰ। ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਦਿੰਦਾ ਵੀ ਅਸੀਂ ਦੋਨਾਂ ਨੇ ਕਿਸੇ ਟੌਪਿਕ ਤੇ ਅਸੀਂ ਡਿਬੇਟ ਕਰਾਂਗੇ ਤੇ ਜਲਦੀ ਤੁਹਾਡੇ ਸਾਹਮਣੇ ਉਹ ਲੈ ਕੇ ਆਵਾਂਗੇ ਹਨਾ। ਤੇ ਚੱਲ ਵੀਰੇ ਹਨਾ, ਧੰਨਵਾਦ ਬਹੁਤ ਬਹੁਤ ਤੇਰਾ, ਤੇ ਲੈ ਕੇ ਚੱਲ ਹਨਾ ਤੂੰ ਹੁਣ ਬੱਚੇ ਨੂੰ। ਠੀਕ ਹੈ ਪੁੱਤ, ਓਕੇ, ਠੀਕ ਹੈ, ਮਿਲਦੇ ਆ ਫਿਰ ਹਨਾ, ਠੀਕ ਹੈ।